ਬਰੂਦ ਦੇ ਨਾਲ ਹਰਮੰਦਰ ਸਾਹਿਬ ਉਡਾ ਦਿੱਤਾ। ਜਿਹੜੀ ਬਿਲਡਿੰਗ ਗੁਰੂ ਅਰਜਨ ਸਾਹਿਬ ਨੇ ਬਣਾਈ ਸੀ, ਉਹ ਉਡਾ ਦਿੱਤੀ। ਜਿਹੜੀ ਦੁਬਾਰਾ ਬਿਲਡਿੰਗ ਬਣੀ, ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਚਾਦਰ ਵਿਛਾਈ ਪੰਥ ਦੇ ਅੱਗੇ। 9 ਲੱਖ ਰੁਪਈਆ ਇੱਕ ਦਿਨ ਚ ਇਕੱਠਾ ਕੀਤਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ। ਅੱਧੀ ਕੌਮ ਇੱਕ ਦਿਨ ਸ਼ਹੀਦ ਹੋਈ ਹੈ। ਹਰਮੰਦਰ ਸਾਹਿਬ ਢਾਹ ਢੇਰੀ ਕੀਤਾ ਗਿਆ ਤੇ ਐਲਾਨ ਕੀਤਾ ਗਿਆ ਵੀ ਕੋਈ ਸਿੱਖ ਹਰਮੰਦਰ ਸਾਹਿਬ ਵੱਲ ਮੂੰਹ ਨਹੀਂ ਕਰੇਗਾ। ਜਿਹੜਾ ਅਬਦਾਲੀ ਸਿੱਖਾਂ ਦਾ ਮਲੀਆਮੇਟ ਕਰਕੇ ਗਿਆ ਸੀ ਨਾ, 6 ਮਹੀਨਿਆਂ ਬਾਅਦ ਅਪ੍ਰੈਲ ਦੇ ਵਿੱਚ ਉਹ ਹਰਮੰਦਰ ਸਾਹਿਬ ਨੂੰ ਢਾਉਂਦਾ ਤੇ ਅਕਤੂਬਰ ਚ ਆ ਕੇ ਜੱਸਾ ਸਿੰਘ ਆਹਲੂਵਾਲੀਆ ਪੰਥ ਨੂੰ ਇਕੱਠਿਆਂ ਕਰਕੇ, ਔਰ ਇਤਿਹਾਸ ਕਹਿੰਦਾ 60,000 ਇਕੱਠ ਹੋ ਗਿਆ ਉਦਣ। ਜਿਹੜਾ ਅਬਦਾਲੀ ਕਹਿੰਦਾ ਸੀ ਮੈਂ ਸਿੱਖ ਮੁਕਾ ਕੇ ਚੱਲਿਆ, ਉਹਦਾ ਮਤਲਬ ਇਹ ਸੀ ਕਿ ਜਿਹੜਾ ਵੀ ਸਿੱਖ ਪੈਰਾਂ ਤੇ ਖੜਾ ਹੋ ਸਕਦਾ ਸੀ ਨਾ, ਹਰ ਸਿੱਖ ਹਰਮੰਦਰ ਸਾਹਿਬ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਆਵਾਜ਼ ਤੇ ਪਹੁੰਚ ਗਿਆ। ਔਰ ਜਦੋਂ ਉਹਨਾਂ ਨੇ ਕਿਹਾ ਹਰਮੰਦਰ ਸਾਹਿਬ ਉਸਾਰਨਾ, ਚਾਦਰ ਵਿਛਾਈ, ਸਭ ਵਿਤਕਰੇ ਭੁਲਾ ਕੇ, ਵੰਡੀਆਂ ਭੁਲਾ ਕੇ 9 ਲੱਖ ਰੁਪਈਆ ਇਕੱਠਾ ਕੀਤਾ। ਤੇ ਜਿਹੜੀ ਬਿਲਡਿੰਗ ਉੱਤੇ ਫਿਰ ਸੋਨਾ ਮਹਾਰਾਜਾ ਰਣਜੀਤ ਸਿੰਘ ਨੇ ਚੜ੍ਹਾਇਆ, ਜਿਹਦੇ ਤੁਸੀਂ ਦਰਸ਼ਨ ਕਰਦੇ ਹੋ, ਇਹ ਬਿਲਡਿੰਗ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਬਣਵਾਈ।
Download ShareChat.